ਇੱਕ ਬੱਚਾ ਸੀ, ਪੜ੍ਹਿਆ ਲਿਖਿਆ ਸੀ। ਸ਼ਰਾਧਾਂ ਦੇ ਦਿਨ ਆਏ, ਉਹਦੇ ਮਾਂ ਪਿਓ ਨੇ ਸ਼ਰਾਧ ਕੀਤਾ। ਤਾਂ ਬੱਚਾ ਕਹਿਣ ਲੱਗਿਆ, "ਬਾਪੂ, ਇਹ ਕੀ ਕਰਦਾ ਰਹਿੰਦਾ ਤੂੰ ਪਖੰਡ ਜਿਹੇ, ਵੀ ਏਦਾਂ ਕਿੱਦਾਂ ਮਰਿਆਂ ਨੂੰ ਪਹੁੰਚਦਾ?" ਕਹਿੰਦਾ, "ਨਹੀਂ ਪੁੱਤ, ਪਹੁੰਚਦਾ।" ਕਹਿੰਦਾ, "ਚਲੋ ਮੰਨ ਲੈਂਦੇ ਹਾਂ, ਪਹੁੰਚਦਾ।" ਬ੍ਰਾਹਮਣ ਆਇਆ, ਜਿਵੇਂ ਹਿੰਦੂਆਂ ਦੇ ਬ੍ਰਾਹਮਣਾਂ ਨੂੰ ਖਵਾਉਂਦੇ ਨੇ, ਆਹ ਸਾਡੇ ਵਾਲੇ 'ਚ ਵੀ ਇਹ ਰਿਵਾਜ ਜਿਹਾ ਚੱਲ ਪਿਆ, ਇਹਦੇ ਪਾਠੀਆਂ ਨੂੰ ਖਵਾਈ ਜਾਂਦੇ ਨੇ। ਪਰ ਬ੍ਰਾਹਮਣ ਆਇਆ, ਜਦੋਂ ਬ੍ਰਾਹਮਣ ਦੇ ਅੱਗੇ ਸ਼ਰਾਧ ਪਰੋਸ ਕੇ ਰੱਖਿਆ, ਸਾਰਾ ਸਾਜੋ ਸਮਾਨ ਜੋ 36 ਪ੍ਰਕਾਰ ਦੇ ਭੋਜਨ ਉਹਨਾਂ ਨੇ ਬਣਾਏ, ਇਹ ਸਭ ਇਹਨਾਂ ਨੇ ਆਪਣੀ ਜੀਭ ਦੇ ਸਵਾਦ ਵਾਸਤੇ ਤੁਹਾਨੂੰ ਕਰਮ ਕਾਂਡਾਂ 'ਚ ਪਾਇਆ। ਇਹਨਾਂ ਦੇ ਖਰਚੇ ਫ੍ਰੀ ਨਾਲ ਨਿਕਲੀ ਜਾਂਦੇ ਨੇ, ਇਹਨਾਂ ਦੇ ਫ੍ਰੀ ਦੇ ਖਰਚੇ ਨਿਕਲਦੇ ਨੇ। 500 ਰੁਪਿਆ, 100 ਰੁਪਿਆ ਦਿਨ ਦਾ ਖਰਚਾ ਮਿਲ ਗਿਆ, ਇੰਨਾ ਕੀ ਹੁੰਦਾ, ਆਮ ਜਿਹਾ ਖਰਚਾ ਮਾੜਾ ਮੋਟਾ। ਇਹਨਾਂ ਦਾ ਉਹ ਖਰਚਾ ਨਿਕਲ ਜਾਂਦਾ, ਖਾਣ ਪੀਣ ਇਹਨਾਂ ਨੂੰ ਰਾਸ਼ਨ ਪਾਣੀ ਮਿਲ ਜਾਂਦਾ। ਇਹ ਸਭ ਆਪਣੇ ਰਾਸ਼ਨ ਇਕੱਠੇ ਕਰਨ ਨੂੰ ਇਹਨਾਂ ਨੇ ਤੁਹਾਨੂੰ ਭਰਮਾਂ 'ਚ ਪਾਤਾ, ਸਾਨੂੰ ਭਰਮਾਂ 'ਚ ਪਾਤਾ। ਪਰ ਉਸ ਬੱਚੇ ਦਾ ਦਿਮਾਗ ਬਹੁਤ ਤੇਜ਼ ਸੀ, ਪੜ੍ਹਿਆ ਲਿਖਿਆ ਸੀ। ਬ੍ਰਾਹਮਣ ਜੀ ਆਏ, ਪਰੋਸ ਕੇ ਜਦੋਂ ਅੱਗੇ ਸਰਾਧ ਰੱਖਿਆ ਨਾ, ਬੱਚਾ ਕਹਿਣ ਲੱਗਿਆ, "ਬ੍ਰਾਹਮਣ ਜੀ, ਇਹ ਸਰਾਧ ਮਰਿਆਂ ਤੱਕ ਪਹੁੰਚਦਾ?" ਕਹਿੰਦਾ, "ਹਾਂਜੀ ਪੁੱਤਰ ਜੀ, ਸ਼ਾਸਤਰਾਂ 'ਚ ਤਾਂ ਏਦਾਂ ਹੀ ਲਿਖਿਆ ਵੀ ਪਹੁੰਚਦਾ।" ਕਹਿੰਦਾ, "ਅੱਛਾ।" ਕਹਿੰਦਾ, "1 ਮਿੰਟ ਰੁਕਿਓ।" ਬ੍ਰਾਹਮਣ ਸਮਝਿਆ ਸ਼ਾਇਦ ਅੰਦਰੋਂ ਕੋਈ ਖਾਸ ਚੀਜ਼ ਲੈਣ ਗਿਆ। ਉਹਨੇ ਇਨਸੂਲਿਨ ਦਾ ਟੀਕਾ ਭਰ ਕੇ ਲਿਆਇਆ। ਟੀਕਾ ਜਦੋਂ ਭਰ ਕੇ ਲਿਆਇਆ, ਕਹਿੰਦਾ, "ਬ੍ਰਾਹਮਣ ਜੀ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਮੇਰਾ ਦਾਦਾ ਇਨਸੂਲਿਨ ਦਾ ਟੀਕਾ ਵੀ ਲਾਉਂਦਾ ਸੀ। ਹੋਵੋ ਸਿੱਧੇ, ਪਹਿਲਾਂ ਟੀਕਾ ਲਵਾਓ, ਬਾਪੂ ਮੇਰੇ ਨੇ ਤਾਂ ਕਲੇਸ਼ ਪਾ ਲੈਣਾ ਵੀ ਮੇਰਾ ਟੀਕਾ ਤਾਂ ਭੇਜਿਆ ਨਹੀਂ, ਪ੍ਰਸ਼ਾਦਾ ਭੇਜਤਾ।" ਦੇਖੋ, ਆਈ ਪਕੜ ਵਿੱਚ ਗੱਲ ਵੀ ਕਿੱਡਾ ਵੱਡਾ ਭਰਮ। ਜੇ ਬਾਪੂ ਤੱਕ ਪ੍ਰਸ਼ਾਦਾ ਪਹੁੰਚਦਾ, ਫਿਰ ਟੀਕਾ ਵੀ ਪਹੁੰਚੇਗਾ। ਜਿਹੜੇ ਬਾਬੇ ਭਰਮਾਂ 'ਚ ਪਾਉਂਦੇ ਨੇ, ਜਿਹੜੇ ਬ੍ਰਾਹਮਣ ਭਰਮਾਂ 'ਚ ਪਾਉਂਦੇ ਨੇ, ਉਹਨਾਂ ਦੇ ਮੂੰਹ ਦੇ ਵਿੱਚ ਦਵਾਈਆਂ ਵੀ ਧੱਕੋ, ਮੈਂ ਕਹਿੰਦਾ। ਜਿਹੜੇ ਬਜ਼ੁਰਗ ਕਈ ਕਰ ਕਰਕੇ ਨਸ਼ੇ ਮਰ ਗਏ, ਕਈਆਂ ਨੂੰ ਬਿਮਾਰੀਆਂ ਸੀ ਤਾਂ ਮਰ ਗਏ, ਕਈ ਕੈਂਸਰ ਦੇ ਮਰੀਜ਼ ਕਿੰਨੇ ਮਰ ਰਹੇ ਨੇ। ਉਹਨੂੰ ਖਵਾਓ ਕੈਂਸਰ ਦੀਆਂ ਗੋਲੀਆਂ, ਦੇਖੋ ਖਾਂਦਾ ਫਿਰ। ਪ੍ਰਸ਼ਾਦਾ ਤਾਂ ਪਹੁੰਚ ਜਾਂਦਾ, ਦਵਾਈ ਕੌਣ ਪਹੁੰਚਾਏਗਾ? ਦਵਾਈ ਵੀ ਪਹੁੰਚਾਓ। ਬ੍ਰਾਹਮਣ ਨੂੰ ਭੱਜਦੇ ਨੂੰ ਰਾਹ ਨਹੀਂ ਲੱਭਿਆ ਸੀ। ਜੇ ਸਾਡੇ ਕੋਲ ਗੁਰਬਾਣੀ ਦੀ ਵਿਚਾਰਧਾਰਾ ਹੋਏਗੀ ਨਾ, ਤੇ ਏਦਾਂ ਦੇ ਪਖੰਡੀਆਂ ਨੂੰ ਰਾਹ ਨਾ ਲੱਭੇ, ਏਦਾਂ ਦੇ ਬਾਬਿਆਂ ਨੂੰ, ਭਰਮਾਂ 'ਚ ਪਾਉਣ ਵਾਲਿਆਂ ਨੂੰ ਰਾਹ ਨਾ ਲੱਭੇ। ਇਹਨਾਂ ਦੇ ਡੇਰੇ ਆਪਣੇ ਆਪ ਬੰਦ ਹੋ ਜਾਣਗੇ, ਸਾਨੂੰ ਕਰਾਣੇ ਨਹੀਂ ਪੈਣੇ। ਪਰ ਅਸੀਂ ਗੁਰਬਾਣੀ ਪੜ੍ਹੀਏ। ਅਸੀਂ ਤਾਂ ਨਿੱਕੀ ਨਿੱਕੀ ਗੱਲ ਦੇ ਉੱਤੇ ਲੜਨ ਆਉਂਦੇ ਆ ਗੁਰਦੁਆਰਿਆਂ 'ਚ ਵੀ। ਬਾਬਾ ਜੀ ਨੇ ਸਾਨੂੰ ਭਾਂਡੇ ਨਹੀਂ ਦਿੱਤੇ, ਪ੍ਰਧਾਨ ਜੀ ਨੇ ਸਾਨੂੰ ਦਰੀਆਂ ਨਹੀਂ ਦਿੱਤੀਆਂ। ਇਹਨਾਂ ਗੱਲਾਂ ਦੀ ਲੜਾਈਆਂ ਛੱਡੀਏ। ਲੜਾਈ ਕਰਨੀ ਆ, ਪਤਾ ਕਿਹੜੀ ਕਰੋ? ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਕਰ ਲੈ, ਮੈਂ ਦੋ ਕਰੂੰ। ਇਹ ਲੜਾਈ ਲੜੋ। ਲੜਨਾ ਬਾਣੀ ਪਿੱਛੇ ਲੜੋ ਵੀ ਤੇਰੇ ਤੋਂ ਜ਼ਿਆਦਾ ਪਾਠ ਮੈਂ ਤੈਨੂੰ ਕਰਕੇ ਦਿਖਾਊਂ। ਫਿਰ ਤਾਂ ਲੜਾਈ ਸ਼ਾਇਦ ਤੁਹਾਡੀ ਪ੍ਰਵਾਨ ਵੀ ਹੋ ਜਾਵੇ। ਗੁਰੂ ਦੇ ਚਰਨਾਂ ਵਿੱਚ ਵੀ ਬਾਣੀ ਪੜ੍ਹਨ ਪਿੱਛੇ ਲੜਦੇ ਨੇ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅਸੀਂ ਲੜੀ ਜਾਂਦੇ ਹਾਂ। ਇਹਨਾਂ ਗੱਲਾਂ ਤੋਂ ਬਚੀਏ।